ਗਾਇਕ Rajvir Jawanda ਦਾ ਭੋਗ ਤੇ ਅੰਤਮ ਅਰਦਾਸ ਦਿਨ ਸ਼ੁੱਕਰਵਾਰ ਨੂੰ ਸਤਾਰਾਂ ਅਕਤੂਬਰ ਨੂੰ ਪਿੰਡ ਪੋਨਾ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਜਗਰਾਉਂ ਦੇ ਵਿੱਚ ਹੋਣੀ ਆ। ਆਸ ਇਸ ਗੱਲ ਦੀ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਿਆਰੇ ਪਹੁੰਚਣਗੇ ਤੇ ਪਹੁੰਚਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦਾ ਪੁੱਤ, ਚੰਗੇ ਗੀਤਾਂ ਦਾ ਗਾਇਕ, ਸੁਥਰੀ ਸੋਚ ਦਾ ਮਾਲਕ ਤੇ ਸਾਦਗੀ ਨੂੰ ਸਮਝਣ ਵਾਲਾ ਤੇ ਸੱਭਿਆਚਾਰਕ ਗੀਤਾਂ ਦਾ ਗਾਇਕ ਸਾਡੇ ਕੋਲੋਂ ਗਿਆ। ਪਰ ਉਹਦੇ ਜਾਣ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ ਤੇ ਕੱਲ ਨਵੇਂ ਸਿਰੋਂ ਖੜੇ ਹੋਏ ਆ। ਪਿੰਜੌਰ ਦੇ ਵਿੱਚ ਡੀਡੀਆਰ, ਜਿਹਨੂੰ ਅਸੀਂ ਕਹਿੰਦੇ ਹਾਂ ਜੀ daily diary report, D D R ਦੇ ਵਿੱਚ ਗੱਲ ਦਰਜ ਕੀਤੀ ਗਈ ਆ ਕਿ ਇਹ ਜਿਹੜਾ ਹਾਦਸਾ ਵਾਪਰਿਆ, ਜਿਹੜੇ ਐਕਸੀਡੈਂਟ ਦੇ ਵਿੱਚ Rajvir Jawanda ਦੀ ਮੌਤ ਹੋਈ ਆ, ਇਹ ਐਕਸੀਡੈਂਟ ਬੱਦੀ ਦੇ ਵਿੱਚ ਨਹੀਂ ਹੋਇਆ, ਇਹ ਪਿੰਜੌਰ ਦੇ ਵਿੱਚ ਹੋਇਆ। ਬੱਦੀ ਦੇ ਵਿੱਚ ਨਹੀਂ ਹੋਇਆ, ਪਿੰਜੌਰ ਦੇ ਵਿੱਚ ਕਿਉਂ ਹੋਇਆ ਤੇ ਇਹਦਾ ਕੀ ਅਰਥ ਨਿਕਲਿਆ? ਤੇ ਜੇ ਬੱਦੀ ਦੇ ਵਿੱਚ ਵੀ ਹੋਇਆ ਸੀ ਜਾਂ ਪਿੰਜੌਰ ਦੇ ਵਿੱਚ ਵੀ ਹੋਇਆ ਤੇ ਇਹਦੇ ਨਾਲ Rajvir Jawanda ਦੀ ਜ਼ਿੰਦਗੀ ਦੇ ਉੱਤੇ ਕੀ ਅਸਰ ਪੈਣਾ ਸੀ ਜਾਂ ਉਹਦੇ ਨਾਲ ਜੋ ਹਾਦਸਾ ਵਾਪਰਿਆ ਇਹਦੇ ਵਿੱਚ ਕੀ ਬਦਲਾਅ ਆਉਂਦਾ, ਸਵਾਲ ਇਹ ਆ। ਖਬਰਾਂ ਪਹਿਲੇ ਦਿਨ ਤੋਂ ਬਹੁਤ ਸਾਰੀਆਂ ਆਈਆਂ ਕਿ Rajvir Jawanda ਸ਼ਿਮਲੇ ਦੇ ਵੱਲ ਜਾ ਰਿਹਾ ਸੀ ਆਪਣੇ ਸਾਥੀਆਂ ਸਮੇਤ ਮੋਟਰਸਾਈਕਲਾਂ ਦੇ ਉੱਤੇ, ਬੱਦੀ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਹਾਦਸਾਗ੍ਰਸਤ ਹੋਇਆ, ਅਵਾਰਾ ਪਸ਼ੂਆਂ ਦੀ ਮਾਰ ਦੇ ਵਿੱਚ ਆਇਆ, ਜਿਹਦੇ ਕਰਕੇ ਉਹ ਵਿਚਾਰਾ ਹੈ ਤੋਂ ਸੀ ਹੋ ਗਿਆ। ਪਰ ਹੁਣ ਅਚਾਨਕ ਖਬਰ ਇਹ ਆਉਂਦੀ ਜੀ ਕਿ ਬੱਦੀ ਦੇ ਵਿੱਚ ਨਹੀਂ ਇਹ ਹਾਦਸਾ ਵਾਪਰਿਆ, ਇਹ ਹਾਦਸਾ ਤਾਂ ਪਿੰਜੌਰ ਦੇ ਵਿੱਚ ਵਾਪਰਿਆ ਤੇ ਪਿੰਜੌਰ ਦੇ ਵਿੱਚ ਡੀਡੀਆਰ ਦੀ ਰਿਪੋਰਟ ਇਹ ਗੱਲ ਕਹਿੰਦੀ ਆ, ਡੇਲੀ ਡਾਇਰੀ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਹਾਦਸਾ ਵਾਪਰਿਆ ਇਧਰ ਆ। ਪਿੰਜੌਰ ਹਰਿਆਣਾ ਦੇ ਵਿੱਚ ਆ, ਬੱਦੀ ਹਿਮਾਚਲ ਦੇ ਵਿੱਚ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀਂ ਐਡਵੋਕੇਟ ਨਵਕਿਰਨ ਸਿੰਘ ਨੇ ਇਸੇ ਗੱਲ ਨੂੰ ਆਧਾਰ ਬਣਾ ਕੇ ਕਿ ਬੱਦੀ ਦੇ ਵਿੱਚ ਇਹ ਹਾਦਸਾ ਵਾਪਰਿਆ ਤੇ ਕਿੰਨੇ ਹੋਰ ਰਾਜਵੀਰ ਜਵੰਦੇ ਇਵੇਂ ਮੁੱਕਦੇ ਹੋਣਗੇ, ਇਵੇਂ ਅਪਾਹਜ ਹੁੰਦੇ ਹੋਣਗੇ, ਹਿਮਾਚਲ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ ਤੇ ਸਵਾਲ ਇਹ ਕੀਤਾ ਸੀ ਕਿ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ ਹਰ ਸਾਲ ਕਾਓ ਸੈਸ ਇਕੱਠਾ ਕਰਦੀ ਹਿਮਾਚਲ ਸਰਕਾਰ, ਪਰ ਥਾਂ ਥਾਂ ਦੇ ਉੱਤੇ ਗਊਆਂ ਫਿਰਦੀਆਂ, ਥਾਂ ਥਾਂ ਦੇ ਉੱਤੇ ਅਵਾਰਾ ਪਸ਼ੂ ਆ, ਤੇ ਭਾਈ ਇਹਦਾ ਹੱਲ ਕੀ ਕੱਢਿਆ? ਤੇ ਅਦਾਲਤ ਨੇ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਹੁਣ ਜਦੋਂ ਇਹ ਪਿੰਜੌਰ ਦੇ ਵੱਲ ਗੱਲ ਤੁਰ ਪਈ, ਯਾਨੀ ਕਿ ਹਰਿਆਣੇ ਦੇ ਵੱਲ, ਤਾਂ ਇਸ ਕੇਸ ਦੇ ਵਿੱਚ ਕੀ ਤਬਦੀਲੀ ਆਉਣੀ ਹੈ ਇਹ ਵਕਤ ਦੱਸੂਗਾ। ਪਰ ਜਿਹੜੀ ਗਰਾਊਂਡ ਸੀ ਉਹ ਗਰਾਊਂਡ ਦੇ ਵਿੱਚੋਂ ਇੱਕ ਗੱਲ ਨਵੀਂ ਨਿਕਲ ਆਈ। ਇਹ ਗੱਲ ਵੱਖਰੀ ਆ ਵੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਿਮਾਚਲ ਦੇ ਵਿੱਚ, ਰਾਜਸਥਾਨ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਸੂਬਿਆਂ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਰਕੇ ਮਰਨ ਵਾਲੇ ਲੋਕਾਂ ਦੀ ਗਿਣਤੀ ਇਵੇਂ ਹੀ ਆ। ਇਹ ਨਹੀਂ ਕਿ ਜੇ ਹਿਮਾਚਲ ਦੀ ਗੱਲ ਨਾ ਕਰੀਏ ਤੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ ਤੇ ਭਾਈ ਇਹਦੇ ਵਿੱਚ ਕੋਈ ਅੰਤਰ ਆ। ਹਰਿਆਣੇ ਵਿੱਚ ਵੀ ਅਵਾਰਾ ਪਸ਼ੂਆਂ ਦੇ ਕਰਕੇ ਲੋਕ ਮਰਦੇ ਆ, ਹਿਮਾਚਲ ਦੇ ਵਿੱਚ ਵੀ ਮਰਦੇ ਤੇ ਪੰਜਾਬ ਦੇ ਵਿੱਚ ਵੀ ਮਰਦੇ। ਤੇ ਮੈਂ ਤਾਂ ਇਹ ਸੋਚਦਾ ਸਾਰੇ ਸੂਬਿਆਂ ਦੇ ਸੀਨੀਅਰ ਵਕੀਲਾਂ ਨੂੰ, ਸਾਰੇ ਸੂਬਿਆਂ ਦੀਆਂ ਕਲੱਬਾਂ ਨੂੰ, ਸਾਰੇ ਸੂਬਿਆਂ ਦੇ ਮਨੁੱਖੀ ਅਧਿਕਾਰਾਂ ਲਈ ਕੰਮ ਕਰਦੇ ਲੋਕਾਂ ਨੂੰ ਇਹ ਪਟੀਸ਼ਨਾਂ ਅਦਾਲਤ 'ਚ ਪਾਉਣੀਆਂ ਚਾਹੀਦੀਆਂ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀਆਂ ਸਰਕਾਰਾਂ ਉਹ ਕਾਓ ਸੈਸ ਵੱਖ-ਵੱਖ ਚੀਜ਼ਾਂ ਦੇ ਉੱਤੇ ਹਰ ਰੋਜ਼ ਲੈਂਦੀਆਂ, ਕਰੋੜਾਂ ਰੁਪਈਆ ਇਕੱਠਾ ਕਰਦੀਆਂ, ਉਹ ਗਊਆਂ ਦੀ ਸਾਂਭ ਸੰਭਾਲ ਦੇ ਉੱਤੇ ਪੈਸਾ ਖਰਚ ਕਿੱਥੇ ਕਰਦੀਆਂ? ਪਰ ਪਟੀਸ਼ਨਾਂ ਬਹੁਤੀਆਂ ਪਾਈਆਂ ਨਹੀਂ। Rajvir Jawanda ਦੀ ਮੌਤ ਤੋਂ ਬਾਅਦ ਇੱਕ ਇਹ ਵੀ ਸਵਾਲ ਉੱਠਿਆ ਕਿ ਭਾਈ ਇਹ ਤੀਜੀ ਥਾਂ ਦੇ ਉੱਤੇ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ ਜਾਂ ਚੌਥੀ ਪੰਜਵੀਂ ਥਾਂ ਤੇ? ਰਿਪੋਰਟ ਇਹ ਆਈ ਕਿ ਪਿੰਜੌਰ ਦੇ ਵਿੱਚ ਸ਼ੋਰੀ ਹਸਪਤਾਲ ਦੇ ਵਿੱਚ ਸਭ ਤੋਂ ਪਹਿਲਾਂ ਸਾਥੀ ਜਾਂ ਜਿਹੜੇ ਉੱਥੇ ਸਥਾਨਕ ਲੋਕ ਸੀ Rajvir Jawanda ਨੂੰ ਲੈ ਕੇ ਗਏ। ਉੱਥੇ ਮੈਡੀਕਲ ਸਹਾਇਤਾ ਸਹੀ ਤਰੀਕੇ ਦੀ ਨਹੀਂ ਮਿਲੀ ਤੇ ਉਹਨਾਂ ਨੂੰ ਪੰਚਕੂਲੇ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਪੰਚਕੂਲੇ ਦੇ ਹਸਪਤਾਲ ਦੇ ਵਿੱਚੋਂ ਫਿਰ ਉਹ ਪੰਚਕੂਲੇ ਦੇ ਇੱਕ ਪਾਰਸ ਹਸਪਤਾਲ ਦੇ ਵਿੱਚ ਲੈ ਕੇ ਆਏ। ਉਸ ਥਾਂ ਤੋਂ ਫਿਰ ਉਹ ਫੋਰਟਿਸ ਹਸਪਤਾਲ ਦੇ ਵਿੱਚ ਲੈ ਕੇ ਆਏ। ਯਾਨੀ ਕਿ ਇਹ ਜਿਹੜਾ ਪਿੰਡ ਆ, ਇਹ ਚੌਥੇ ਹਸਪਤਾਲ ਤੱਕ ਤੈਅ ਹੋਇਆ। ਜਿੱਥੇ ਮੌਤ ਹੋਈ ਰਾਜਵੀਰ ਜਵੰਦਾ ਦੀ ਉਹ ਫੋਰਟਿਸ ਆ, ਜਿੱਥੇ ਹਾਦਸਾ ਵਾਪਰਿਆ ਉਹ ਇਸ ਵੇਲੇ ਪਿੰਜੌਰ ਆ, ਤੇ ਜਿੱਥੇ ਪਹਿਲਾ ਹਸਪਤਾਲ ਸੀ ਉਹ ਸ਼ੋਰੀ ਹਸਪੀਟਲ ਆ, ਤੇ ਰਾਹ ਦੇ ਵਿੱਚ ਦੋ ਹੋਰ ਹਸਪਤਾਲ ਬਦਲੇ ਗਏ ਤੇ ਚੌਥੀ ਥਾਂ ਦੇ ਉੱਤੇ ਆਇਆ ਗਿਆ। ਸਵਾਲ ਇਹ ਵੀ ਪੈਦਾ ਹੋਇਆ ਵੀ ਜੇਕਰ ਵੇਲੇ ਸਿਰ ਰਾਜਵੀਰ ਜਵੰਦਾ ਨੂੰ ਪਹੁੰਚਾ ਦਿੱਤਾ ਜਾਂਦਾ, ਜੇਕਰ ਰਾਹ ਦੇ ਵਿੱਚ ਸਮਾਂ ਇਵੇਂ ਬਰਬਾਦ ਨਾ ਹੁੰਦਾ ਤੇ ਸ਼ਾਇਦ ਉਹਦੀ ਜ਼ਿੰਦਗੀ ਅੱਜ ਬਚ ਜਾਂਦੀ, ਉਹ ਸੀ ਦੀ ਥਾਂ ਦੇ ਉੱਤੇ ਹੈ ਹੁੰਦਾ, ਭਾਵੇਂ ਕਿਸੇ ਵੀ ਹਾਲਤ ਦੇ ਵਿੱਚ ਹੁੰਦਾ। ਪਰ ਹੁਣ ਜਦੋਂ ਸਾਰਾ ਕੁਝ ਵਾਪਰ ਗਿਆ ਤਾਂ ਸਾਡੇ ਵਾਸਤੇ ਇਹ ਵੀ ਸੋਚਣ ਤੇ ਸਮਝਣ ਵਾਲੀ ਗੱਲ ਹੈ ਕਿ ਭਵਿੱਖ ਦੇ ਵਿੱਚ ਕਿਸੇ ਨਾਲ ਰਾਜਵੀਰ ਜਵੰਦਾ ਵਾਲੀ ਨਾ ਹੋਵੇ। ਇਸ ਕਰਕੇ ਅਵਾਰਾ ਪਸ਼ੂਆਂ ਦੇ ਖਿਲਾਫ ਬੋਲਿਆ ਜਾਵੇ, ਉਹਨਾਂ ਦੇ ਬਾਬਤ ਬੋਲਿਆ ਜਾਵੇ, ਸੜਕਾਂ ਦੀ ਮਾੜੀ ਹਾਲਤ ਦੇ ਬਾਰੇ ਬੋਲਿਆ ਜਾਵੇ, ਤੇ ਜੇਕਰ ਕੋਈ ਹਾਦਸਾਗ੍ਰਸਤ ਹੁੰਦਾ ਤਾਂ ਉਹਨੂੰ ਤੁਰੰਤ ਚੰਗੇ ਹਸਪਤਾਲ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਐਂਬੂਲੈਂਸ ਦੇ ਵਿੱਚ ਲਿਆਂਦਾ ਜਾਵੇ। ਤੇ ਜੇ ਆਪਾਂ ਕਾਰਾਂ ਦੇ ਵਿੱਚ ਲੈ ਕੇ ਜਾਂਦੇ, ਸਾਨੂੰ ਪਤਾ ਹੀ ਨਹੀਂ ਵੀ ਭਾਈ ਮਣਕੇ ਦਾ ਕੀ ਹਾਲ ਆ, ਰੀੜ੍ਹ ਦਾ ਕੀ ਹਾਲ ਆ, ਕਿਉਂਕਿ ਆਪਾਂ ਸਧਾਰਨ ਲੋਕ ਆ ਤੇ ਬਾਅਦ ਦੇ ਵਿੱਚ ਸਮਾਂ ਹੱਥ ਨਹੀਂ ਆਉਂਦਾ। ਪਰ ਹੁਣ ਮੇਰਾ ਪੰਜਾਬੀਆਂ ਨੂੰ ਇੱਕ ਸਵਾਲ ਆ, ਇਹ ਗੌਰ ਨਾਲ ਸੁਣਿਓ ਤੇ ਗੱਲ ਕੌੜੀ ਆ ਤੇ ਗੁੱਸਾ ਨਾ ਮਨਾਇਓ। ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਕੀ ਆ? ਅਵਾਰਾ ਪਸ਼ੂ। ਪੰਜਾਬ ਦੇ ਇੱਕ ਫੀਸਦੀ ਲੋਕ, ਤਿੰਨ ਕਰੋੜ ਦੀ ਆਬਾਦੀ ਆ ਪੰਜਾਬ ਦੀ, ਜੇ ਆਪਾਂ ਇੱਕ ਫੀਸਦੀ ਵੀ ਗੱਲ ਕਰੀਏ ਤਾਂ ਪੰਜਾਬ ਦੀ ਆਬਾਦੀ ਕਈ ਲੱਖ ਬਣਦੀ ਆ। ਇੱਕ ਫੀਸਦੀ ਪੰਜਾਬੀਆਂ ਨੇ ਅਵਾਰਾ ਪਸ਼ੂਆਂ ਦੇ ਖਿਲਾਫ ਆਵਾਜ਼ ਚੁੱਕੀ। ਜੇ ਅੱਜ ਤੁਹਾਡਾ ਮੋਟਰ ਦਾ ਬਿੱਲ ਸ਼ੁਰੂ ਹੋ ਜੇ, ਜੇ ਅੱਜ ਤੁਹਾਡੀ ਆਟਾ ਦਾਲ ਸਕੀਮ ਬੰਦ ਹੋ ਜੇ, ਜੇ ਅੱਜ ਔਰਤਾਂ ਨੂੰ ਮੁਫਤ ਦੇ ਵਿੱਚ ਮਿਲਣ ਵਾਲੀ ਬੱਸ ਸਫ਼ਰ ਦੀ ਸਹੂਲਤ ਮੁੱਕ ਜੇ, ਖਤਮ ਕਰ ਦਿੱਤੀ ਜਾਵੇ, ਸੜਕਾਂ ਦੇ ਉੱਤੇ ਲੋਕ ਆ ਜਾਣਗੇ। ਪਰ ਕੀ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਅਵਾਰਾ ਪਸ਼ੂਆਂ ਦੇ ਖਿਲਾਫ ਵੀ ਭਾਈ ਇਹਦੇ ਬਾਬਤ ਸਰਕਾਰਾਂ ਕੁਝ ਸੋਚਣ, ਇੱਕ ਫੀਸਦੀ ਪੰਜਾਬੀ ਸੜਕ ਦੇ ਉੱਤੇ ਆਏ? ਨਹੀਂ ਆਏ, ਕਿਉਂਕਿ ਉਹਨਾਂ ਨੂੰ ਰਾਜਵੀਰ ਜਵੰਦੇ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਭਾਵੁਕ ਕਰਨ ਵਾਲੀਆਂ ਲੱਗੀਆਂ। ਉਹ ਪਰਿਵਾਰ ਦੇ ਵਿੱਚ ਬੈਠ ਕੇ ਗਮਗੀਨ ਵੀ ਹੋਏ, ਪਰ ਕਿਉਂਕਿ ਉਹਨਾਂ ਦਾ ਆਪਣਾ ਪੁੱਤ ਇਸ ਹਾਦਸੇ ਦੇ ਵਿੱਚ, ਆਪਣਾ ਪਰਿਵਾਰਕ ਮੈਂਬਰ ਨਹੀਂ ਇਸ ਹਾਦਸੇ ਦੇ ਵਿੱਚ ਗਿਆ, ਇਸ ਕਰਕੇ ਉਹਨਾਂ ਨੇ ਨੇਤਾਵਾਂ ਦੇ ਮੂਹਰੇ ਕੋਈ ਸਵਾਲ ਨਹੀਂ ਕੀਤਾ। ਨਹੀਂ ਤਾਂ ਇੰਨੇ ਚਿਰ ਦੇ ਵਿੱਚ ਤਾਂ ਪੰਜਾਬੀ ਸੜਕਾਂ ਦੇ ਉੱਤੇ ਆ ਜਾਂਦੇ ਹੁੰਦੇ ਆ। ਜੇ ਉਹਨਾਂ ਨੂੰ ਲੱਗੇ ਨਾ ਕਿ ਭਾਈ ਇਹ ਮੁੱਦਾ ਬਹੁਤ ਵੱਡਾ, ਤਾਂ ਉਹ ਹਟਦੇ ਨਹੀਂ ਹੁੰਦੇ। ਪਿਛਲੇ ਦੋ ਹਫ਼ਤਿਆਂ ਦੇ ਵਿੱਚ ਦੋ ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚ ਛੇ ਤੋਂ ਵੱਧ ਨੌਜਵਾਨ ਅਵਾਰਾ ਪਸ਼ੂਆਂ ਦੇ ਕਰਕੇ ਮੌਤ ਦੀ ਬੁੱਕਲ ਦੇ ਵਿੱਚ ਚਲੇ ਗਏ। ਕਿਸੇ ਪੰਜਾਬੀ ਨੇ ਸਵਾਲ ਕੀਤਾ? ਕੀ ਪੰਜਾਬ ਦੇ ਵਿੱਚ ਸਵਾਲ ਉੱਠਿਆ? ਜਿਹੜੇ ਪੰਜਾਬੀ ਉੱਪਲ ਫਾਰਮ ਵਾਲੀ ਕੁੜੀ ਦੀਆਂ ਵੀਡੀਓ ਉਹਦਾ ਲਾਈਵ, ਉਹਦੀਆਂ ਗੱਲਾਂ ਬਾਤਾਂ, ਉਹਦੇ ਮੈਸੇਜ, ਉਹਦੀ ਚੈਟ ਦੇ ਵੱਲ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਖਿਆਲ ਕਰਦੇ ਆ। ਇੱਥੇ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਉਹਨਾਂ ਪੰਜਾਬੀਆਂ ਦੇ ਵਿੱਚੋਂ ਕਿੰਨੇ ਫੀਸਦੀ ਆ ਜਿਨ੍ਹਾਂ ਨੇ ਸੜਕ ਦੇ ਉੱਤੇ ਆ ਕੇ ਗੱਲ ਕੀਤੀ ਹੋਵੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਅਵਾਰਾ ਪਸ਼ੂਆਂ ਦੇ ਕਹਿਰ ਦੀ ਗੱਲ ਕੀਤੀ ਹੋਵੇ? ਕੁੱਲੜ ਪੀਜ਼ੇ ਵਾਲੀ ਗੱਲ ਤਾਂ ਕੱਲਾ ਕੱਲਾ ਪੰਜਾਬੀ ਚੇਤੇ ਕਰੀ ਜਾਂਦਾ, ਅੱਜ ਤੱਕ ਚੇਤੇ ਆ, ਭਾਵੇਂ ਉਹ ਦੇਸ਼ ਵੀ ਛੱਡ ਗਏ ਆ। ਪਰ ਤੁਹਾਨੂੰ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਅਵਾਰਾ ਪਸ਼ੂਆਂ ਵਾਲਾ ਮਸਲਾ ਕਿਉਂ ਨਹੀਂ ਚੇਤੇ ਆਉਂਦਾ? ਤੁਹਾਨੂੰ ਇੱਥੇ ਕੋਈ ਨਾ ਕੋਈ ਨਵੀਂ ਗੱਲ ਮਿਲੇ, ਉਹਦੀ ਲੱਤ ਫੜ ਲਈ, ਉਹਦੀ ਬਾਂਹ ਫੜ ਲਈ, ਉਧਰ ਯਬਲੀ ਛੱਡਤੀ, ਉਧਰ ਠੋਲਾ ਛੱਡਤਾ, ਉਹਨੂੰ ਗਾਲ ਕੱਢਤੀ, ਉਹਦੇ ਚ ਨੁਕਸ ਕੱਢਤਾ, ਇਹਦੇ ਵਿੱਚ ਵਿੰਗ ਵਾਲ ਪਾ ਲਿਆ, ਉਧਰ ਕੁਛ ਕਹਿਤਾ। ਆਹ ਤਾਂ ਗੱਲ ਮਿੰਟ ਚੇਤੇ ਆ ਜਾਂਦੀ ਆ। ਕੀ ਤੁਹਾਨੂੰ ਚੇਤੇ ਹੈ ਕਿ ਵਰਿੰਦਰ ਘੁੰਮਣ ਵਰਗਾ ਭਾਰਤ ਦਾ ਜਾਂਬਾਜ਼, ਭਾਰਤ ਦਾ ਬਾਡੀ ਬਿਲਡਰ, ਭਾਰਤ ਦਾ ਮਾਣ, ਭਾਰਤ ਦਾ ਬਹੁਤ ਵੱਡਾ ਅਦਾਕਾਰ ਹਸਪਤਾਲ ਦੇ ਵਿੱਚ ਮੁੱਕਿਆ ਤੇ ਕਿੰਨੇ ਪੰਜਾਬੀਆਂ ਨੇ ਜੀ ਸੜਕ ਦੇ ਉੱਤੇ ਆ ਕੇ ਗੱਲ ਕੀਤੀ? ਕਿੰਨੇ ਪੰਜਾਬੀਆਂ ਨੇ ਨੇਤਾਵਾਂ ਦੇ ਮੂਹਰੇ ਸਵਾਲ ਕੀਤਾ ਕਿ ਬਾਈ ਇਸ ਤਰੀਕੇ ਨਾਲ ਸਰੀਰ ਨੀਲਾ ਪੈਂਦਾ ਨਹੀਂ ਹੁੰਦਾ, ਇੰਨੇ ਵੱਡੇ ਬੰਦੇ ਦਾ ਜੇਕਰ ਐਦਾਂ ਸਰੀਰ ਨੀਲਾ ਪੈ ਜਾਂਦਾ ਜਾਂ ਘਰੋਂ ਤੰਦਰੁਸਤ ਆ, ਹਾਰਟ ਅਟੈਕ ਦੇ ਕਰਕੇ ਉਹਦੀ ਮੌਤ ਹੋ ਜਾਂਦੀ ਆ। ਤੇ ਬਾਈ ਜਦੋਂ ਕਿਸੇ ਨੇ ਸਵਾਲ ਹੀ ਨਹੀਂ ਕੀਤਾ ਤੇ ਭਵਿੱਖ ਦੇ ਵਿੱਚ ਕੀ ਬਾਡੀ ਬਿਲਡਰ ਬਣਨਗੇ? ਕੀ ਪੰਜਾਬ ਦੀ ਜਵਾਨੀ ਇਹ ਸੋਚੂਗੀ ਕਿ ਭਾਈ ਅਸੀਂ ਤਕੜੇ ਜੁੱਸਿਆਂ ਦੇ ਨਾਲ ਸੂਬੇ ਦਾ ਨਾਂ ਚਮਕਾਈਏ? ਜਦੋਂ ਕਿਸੇ ਨੇ ਮਗਰ ਖੜਨਾ ਹੀ ਨਹੀਂ ਤੇ ਫਿਰ ਭਾਈ ਕੋਈ ਆਪਦਾ ਵਕਤ ਕਿਉਂ ਗਾਲੂਗਾ? ਜਿਵੇਂ ਬੰਦੇ ਦੀ ਰੋਟੀ ਚੱਲਦੀ ਬੰਦਾ ਉਵੇਂ ਕਰੂਗਾ, ਤੁਹਾਡੇ ਪਿੱਛੇ ਕਿਉਂ ਟੱਕਰਾਂ ਮਾਰੇ? ਜੇ ਇਸੇ ਵਰਿੰਦਰ ਘੁੰਮਣ ਨੇ ਅੱਜ ਕੋਈ ਗਲਤ ਗੱਲ ਕੀਤੀ ਹੁੰਦੀ, ਜੇ ਇਸੇ ਰਾਜਵੀਰ ਜਵੰਦੇ ਨੇ ਕੋਈ ਗਲਤ ਗੱਲ ਕੀਤੀ ਹੁੰਦੀ ਤਾਂ ਅਲੀ ਅਲੀ ਕਰਕੇ ਸਭ ਨੇ ਮਗਰ ਪੈ ਜਾਣਾ ਸੀ। ਉਹ ਦੇਸ਼ ਨੂੰ ਬਰਬਾਦ ਕਰਤਾ, ਸੂਬੇ ਦੇ ਖਿਲਾਫ ਹੋ ਗਏ, ਪੰਜਾਬੀਆਂ ਦੇ ਖਿਲਾਫ ਹੋ ਗਏ, ਏਜੰਸੀਆਂ ਦੇ ਬੰਦੇ ਹਨ, ਢਿੰਗੜੇ ਹਨ, ਫਲਾਣੇ ਹਨ। ਹੁਣ ਤੁਹਾਨੂੰ ਚੇਤੇ ਨਹੀਂ ਆਇਆ? ਇਸ ਵੇਲੇ ਗੁਰਜੀਤ ਸਿੰਘ ਖਾਲਸਾ ਨਾਂ ਦਾ ਇੱਕ ਸਿੰਘ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸਮਾਣੇ ਦੇ ਟਾਵਰ ਦੇ ਉੱਤੇ ਬੈਠਾ। ਪਤਾ ਕਿਉਂ? ਗੁਰੂ ਗ੍ਰੰਥ ਸਾਹਿਬ ਤੇ ਹੋਰ ਧਰਮ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ ਲੜਾਈ ਲੜ ਰਿਹਾ। ਉੱਥੇ ਇੱਕ ਫੀਸਦੀ ਪੰਜਾਬੀ ਨਹੀਂ ਪਹੁੰਚੇ ਅੱਜ ਤੱਕ ਇੱਕ ਸਾਲ ਦੇ ਵਿੱਚ ਇੱਕ ਫੀਸਦੀ ਪੰਜਾਬੀ। ਉਹ ਬੰਦੇ ਦੀ ਮੌਤ ਕੱਲ੍ਹ ਨੂੰ ਵੀ ਹੋ ਸਕਦੀ ਆ, ਉਹ ਬੰਦਾ ਛੇ ਮਹੀਨੇ ਵੀ ਕੱਢ ਸਕਦਾ, ਉਹ ਬੰਦਾ ਤਿੰਨ ਮਹੀਨੇ ਵੀ ਕੱਢ ਸਕਦਾ, ਕਾਨੂੰਨ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ। ਉਹਦੀ ਮੰਗ ਕੀ ਆ ਕਿ ਜਿੰਨੇ ਵੀ ਧਰਮ ਗ੍ਰੰਥ ਆ ਉਹਨਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣੇ, ਵੇਲੇ ਸਿਰ ਸਜ਼ਾਵਾਂ ਦਿੱਤੀਆਂ ਜਾਣ, ਭਾਵੇਂ ਕਿਸੇ ਵੀ ਧਰਮ ਦੀ ਗੱਲ ਹੋਵੇ। ਉਹ ਬੰਦਾ ਸਾਰੇ ਧਰਮਾਂ ਦੀ ਬਰਾਬਰਤਾ ਦੀ ਗੱਲ ਕਰਦਾ। ਕਿੰਨੇ ਕੁ ਨੇਤਾ ਤੇ ਕਿੰਨੇ ਕੁ ਪੰਜਾਬ ਦੇ ਲੋਕ, ਤਿੰਨ ਕਰੋੜ ਦੇ ਵਿੱਚੋਂ ਕੀ ਇੱਕ ਫੀਸਦੀ ਲੋਕ ਉੱਥੇ ਗਏ? ਨਾ ਤੁਸੀਂ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਅਵਾਰਾ ਪਸ਼ੂਆਂ ਦੇ ਕਹਿਰ ਦੇ ਖਿਲਾਫ ਬੋਲੇ, ਨਾ ਤੁਸੀਂ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਡਾਕਟਰੀ ਸਿਸਟਮ ਦੇ ਉੱਤੇ ਸਵਾਲ ਖੜਾ ਕਰਨ ਵਾਸਤੇ ਬੋਲੇ, ਨਾ ਤੁਸੀਂ ਇਸ ਵੇਲੇ ਟਾਵਰ ਦੇ ਉੱਤੇ ਬੈਠੇ ਹੋਏ ਸਿੰਘ ਦੇ ਬਾਬਤ ਬੋਲੇ। ਤੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਹਰ ਰੋਜ਼ ਆਪਾਂ ਇਹ ਤਾਂ ਗੱਲ ਕਹਿੰਦੇ ਆ, ਬੇਅਦਬੀ ਬੜੀ ਮਾੜੀ ਗੱਲ ਹੈ, ਫਲਾਣੀ ਸਰਕਾਰ ਨੇ ਕਰਾਈ ਸੀ, ਫਲਾਣੇ ਨੇ ਐਂ ਕੀਤਾ ਸੀ। ਤੇ ਬਾਈ ਤੁਸੀਂ ਫਿਰ ਬੇਅਦਬੀ ਦੇ ਖਿਲਾਫ ਕਿੰਨਾ ਖੜੇ ਹੋਏ ਹੋ? ਤੁਸੀਂ ਸਮਾਣੇ ਦੇ ਵਿੱਚ ਇੱਕ ਘੰਟਾ ਨਹੀਂ ਜਾ ਸਕੇ, ਤੁਹਾਨੂੰ ਤਾਂ ਹੱਕ ਹੀ ਨਹੀਂ ਇਹ ਗੱਲ ਕਰਨ ਦੀ। ਸਾਨੂੰ ਰਾਇ ਦੇਣਗੇ ਕਿ ਤੁਹਾਡਾ ਫਰਜ਼ ਆਹ ਬਣਦਾ, ਤੁਸੀਂ ਆਹ ਗੱਲ ਨਹੀਂ ਕਰਦੇ, ਤੁਸੀਂ ਵਿਕੇ ਹੋਏ ਹੋ, ਤੁਸੀਂ ਮਰੇ ਹੋਏ ਹੋ, ਫਿਰ ਇਹਦਾ ਮਤਲਬ ਇਹ ਆ ਤੁਸੀਂ ਲੋਥਾਂ ਹੋ, ਇਹਦਾ ਮਤਲਬ ਇਹ ਆ ਤੁਸੀਂ ਬੋਲਦੇ ਹੀ ਨਹੀਂ। ਜਿੱਥੇ ਬੋਲਣਾ ਚਾਹੀਦਾ ਉੱਥੇ ਬੋਲਦੇ ਨਹੀਂ, ਜਿੱਥੇ ਨਹੀਂ ਬੋਲਣਾ ਚਾਹੀਦਾ ਉੱਥੇ ਬੇਲੋੜਾ ਬੋਲਦੇ ਆ। ਬਣਾ ਬਣਾ ਕੇ ਫੇਕ ਆਈਡੀਆਂ ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ ਲਿਆਉਣ ਦੇ ਚਾਹਵਾਨ।
ਤੇ ਵਿਦਵਾਨ ਦੇ ਵਿੱਚ ਜਿਹੜਾ ਵਿਦਵਾਨ ਵੱਜਦਾ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਇਸ ਵੇਲੇ ਪਹੁੰਚੋ ਸਮਾਣੇ ਦੇ ਵਿੱਚ। ਸਾਨੂੰ ਵੀ ਸਵਾਲ ਹੁੰਦਾ, ਤੁਸੀਂ ਗਏ ਹੋ, ਤੁਸੀਂ ਕਿਉਂ ਨਹੀਂ ਗਏ? ਅਸੀਂ ਗਏ ਹਾਂ ਜਾਂ ਅਸੀਂ ਨਹੀਂ ਗਏ, ਅਸੀਂ ਆਵਾਜ਼ ਵੀ ਚੁੱਕੀ, ਅਸੀਂ ਬੰਦਿਆਂ ਦੀ ਬੇਨਤੀ ਵੀ ਕੀਤੀ, ਅਸੀਂ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਉੱਥੇ ਜਾਓ, ਤੇ ਜਾਂਦੇ ਵੀ ਆ। ਉੱਥੇ ਕੁਝ ਕੁ ਲੋਕ ਜਾਂਦੇ ਤੁਹਾਡੇ ਨਾਲੋਂ ਤੇ ਪੰਜਾਬੀਆਂ ਦੇ ਨਾਲੋਂ, ਸਾਡੀਆਂ ਸਿੱਖ ਜਥੇਬੰਦੀਆਂ ਦੇ ਵੱਡੇ ਹਿੱਸੇ ਨਾਲੋਂ ਤਾਂ ਰਾਮ ਸਿੰਘ ਰਾਣਾ ਚੰਗਾ, ਜਿਹੜਾ ਹਰਿਆਣੇ ਦੇ ਵਿੱਚੋਂ ਚੱਲ ਕੇ ਗੋਲਡਨ ਹੱਟ ਵਾਲਾ ਇੱਥੇ ਸਮਾਣੇ ਦੇ ਵਿੱਚ ਪਹੁੰਚਿਆ ਤੇ ਉਹਨੇ ਇਹ ਗੱਲ ਕਹੀ ਕਿ ਭਾਈ ਇਹ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਆ, ਆਓ ਇੱਥੇ ਵੱਡਾ ਇਕੱਠ ਕਰੀਏ। ਤੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਸਿੱਖ ਜਥੇਬੰਦੀਆਂ, ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਆ ਵੀ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਅਸੀਂ ਪਹੁੰਚਦੇ ਤੇ ਆਓ ਵੀ ਕਾਫਲੇ ਬਣਾ ਬਣਾ ਕੇ ਨਿਕਲਦੇ ਆ। ਆਪਾਂ ਤਾਂ ਨੁਕਸ ਕੱਢਦੇ ਹੁੰਨੇ ਆ, ਇਹਨੂੰ ਟਾਵਰ ਤੇ ਨਹੀਂ ਬਹਿਣਾ ਚਾਹੀਦਾ ਸੀ, ਇਹ ਰੁਪਈਏ ਇਕੱਠੇ ਕਰਨ ਵਾਸਤੇ ਬੈਠਾ। ਲਓ ਜੀ, ਵਰਿੰਦਰ ਘੁੰਮਣ ਦੀ ਲਿਖੀ ਆਏ ਸੀ ਫਿਰ। ਤੇ ਫਿਰ Rajvir Jawanda ਦੇ ਬਾਰੇ ਬਈ ਸਾਨੂੰ ਦੁੱਖ ਤਾਂ ਬਹੁਤ ਆ, ਪਰ ਕੀ ਕਰੀਏ, ਹੋਣੀ ਨੂੰ ਕੌਣ ਟਾਲ ਸਕਦਾ। ਆਹ ਗੱਲਾਂ ਬੈਠ ਕੇ ਏਸੀ ਕਮਰੇ ਦੇ ਵਿੱਚ, ਆਹ ਗੱਲਾਂ ਮੋਬਾਈਲ ਤੇ ਟਿਕ ਟਿਕ ਕਰਕੇ ਆਪਾਂ ਪੰਜਾਬ 'ਚ ਕ੍ਰਾਂਤੀ ਲਿਆਉਣ ਦੇ ਚਾਹਵਾਨ, ਤੇ ਜਿਹੜੇ ਬੰਦੇ ਚਾਰ ਕੰਮ ਕਰਦੇ ਉਹਨਾਂ ਦੇ ਵਿੱਚ ਨੁਕਸ ਕੱਢਣ ਵਾਲੇ ਇਨਕਲਾਬੀ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਜਾਂ ਤਾਂ ਬੇਥਵੀਆਂ ਨਾ ਮਾਰਿਆ ਕਰੋ ਤੇ ਜਾਂ ਫਿਰ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਨ ਵਾਸਤੇ ਜ਼ਮੀਨ ਤੇ ਆਓ। ਇਸ ਵੇਲੇ ਜ਼ਮੀਨ ਤੇ ਆਉਣ ਦੀ ਲੋੜ ਆ। ਇਹ ਨਹੀਂ ਵੀ ਕੋਈ ਕਿਤੇ ਵੀ ਬੈਠਾ ਕਿਸੇ ਬਾਰੇ ਕੁਝ ਵੀ ਕਹੀ ਜਾਵੇ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੁਣ। ਪਰ ਜਿਹੜੇ ਜਿਹੜੇ ਲੋਕਾਂ ਨੂੰ ਤੁਸੀਂ ਇਸ ਵੇਲੇ ਨਕਾਰਾਤਮਕ ਟਿੱਪਣੀਆਂ ਕਰਕੇ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਵੀ ਰਾਹ ਦੇ ਵਿੱਚ ਰੁਕਾਵਟ ਬਣਦੇ, ਇਹਦੇ ਬਾਰੇ ਸੋਚਿਆ ਕਰੋ। ਤੁਸੀਂ ਖੁਦ ਕੁਝ ਨਹੀਂ ਕਰਨ ਜੋਗੇ ਇਕੱਲੀ ਟਿੱਪਣੀ ਕਰਨ ਤੋਂ ਬਿਨਾਂ। ਮੇਰੀ ਬੇਨਤੀ ਆ ਵੀ ਇਸ ਵੇਲੇ ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਹਿਰ ਦੇ ਖਿਲਾਫ, ਸਮੁੱਚੇ ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਹਿਰ ਦੇ ਖਿਲਾਫ ਆਵਾਜ਼ ਚੁੱਕੀ ਜਾਵੇ, ਨਹੀਂ ਤਾਂ ਬਾਈ ਜੀ ਪਤਾ ਨਹੀਂ ਕਿੰਨੇ ਰਾਜਵੀਰ ਜਵੰਦੇ ਮੁੱਕਣੇ ਆ। ਭਵਿੱਖ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਬਾਡੀ ਬਿਲਡਰ ਪੈਦਾ ਨਹੀਂ ਹੋਣਾ। ਕਰਤਾਰ ਚੀਮੇ ਨੇ, ਜਿਹੜਾ ਕਿ ਬਹੁਤ ਵਧੀਆ ਅਦਾਕਾਰ ਆ ਤੇ ਜਿਹੜਾ ਫਿਟਨੈਸ ਦੇ ਨਾਲ ਹੀ ਸੰਬੰਧਿਤ ਆ, ਉਹਨੇ ਵੀ ਇਹ ਗੱਲ ਕਹੀ ਆ ਬਾਈ ਜੀ, ਕਹਿੰਦਾ ਕਿਸੇ ਦਾ ਦਿਮਾਗ ਖਰਾਬ ਆ ਵੀ ਭਾਈ ਬੰਦਾ ਇਹ ਡੋਲੇ ਫੁਲਾ ਫੁਲਾ ਕੇ ਦਿਖਾਊਗਾ ਵੀ ਭਾਈ ਮੈਂ ਇੰਨੀ ਮਿਹਨਤ ਲਾਈ ਹੈ ਤੇ ਆਹ ਦੇਖੋ ਜੀ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਜਦੋਂ ਬੰਦੇ ਦੇ ਮਗਰ ਹੀ ਨਹੀਂ ਤੁਰਨਾ ਕਿਸੇ ਨੇ, ਜੇ ਤਾਂ ਕੋਈ ਬੰਦੇ ਨੇ ਗਲਤ ਗੱਲ ਕਰਤੀ ਜਾਂ ਮੂੰਹ ਦੇ ਵਿੱਚੋਂ ਨਿਕਲ ਗਈ, ਫਿਰ ਤਾਂ ਅੱਧਾ ਪੰਜਾਬ ਦੁਆਲੇ ਹੋ ਜਾਂਦਾ। ਤੇ ਹੁਣ ਉਹ ਬੰਦਾ ਮਰ ਗਿਆ ਤੇ ਹੁਣ ਕਿੰਨੇ ਕੁ ਪੰਜਾਬੀ ਆਏ ਬਈ? ਸੋਸ਼ਲ ਮੀਡੀਆ ਦੇ ਉੱਤੇ ਚਾਰ ਪੋਸਟਾਂ ਪਾਤੀਆਂ, ਕਿਸੇ ਨੇ ਇਹ ਗੱਲ ਕਹੀ ਵੀ ਭਾਈ ਇੱਥੇ ਪੰਜਾਬ ਦੇ ਸਿਹਤ ਵਿਭਾਗ ਨੂੰ, ਪੰਜਾਬ ਦੇ ਨੇਤਾਵਾਂ ਨੂੰ ਇਸ ਮਸਲੇ ਨੂੰ ਚੁੱਕਣਾ ਚਾਹੀਦਾ? ਕਿਸੇ ਨੇ ਗੱਲ ਹੀ ਨਹੀਂ ਕੀਤੀ। ਗੱਲ ਆਈ ਗਈ ਹੋਗੀ ਕਿਉਂਕਿ ਉਹ ਵੱਡਿਆਂ ਦੀ ਗੱਲ ਆ, ਉਹਨਾਂ ਦੇ ਆਪਾਂ ਚਾਕਰੀ ਕਰਦੇ ਆ, ਕੋਈ ਬੋਲਿਆ ਹੀ ਨਹੀਂਗਾ। ਕਿਸੇ ਨੇ ਗੱਲ ਕਹੀ ਕਿ ਭਾਈ ਸਮਾਣੇ ਦੇ ਵਿੱਚ ਜਿਹੜਾ ਟਾਵਰ ਤੇ ਬੈਠਾ ਸਿੰਘ ਆ ਇਹ ਜਿਉਂਦਾ ਰਵੇ ਤੇ ਆਓ ਆਪਾਂ ਇਕੱਠੇ ਹੋਈਏ, ਆਪਾਂ ਉਹਨੂੰ ਵੀ ਮਰਿਆ ਭਾਲਦੇ ਆ, ਆਪਾਂ ਇੱਥੇ ਦੋ ਬੰਦੇ ਮਰ ਗਏ ਇਹਨਾਂ ਦੀ ਪਰਵਾਹ ਕੋਈ ਨਹੀਂ ਕਰਦੇ। ਆਜੋ ਆਪਾਂ ਪੰਜਾਬੀ ਸਾਰਿਆਂ ਨੂੰ ਮਰੇ ਨਾ ਭਾਲੀਏ, ਆਪਾਂ ਬਾਅਦ ਦੇ ਵਿੱਚ ਸਿਫਤਾਂ ਕਰਦੇ ਹੁੰਨੇ ਆ। ਇਸੇ ਗੁਰਜੀਤ ਸਿੰਘ ਖਾਲਸਾ ਦੀਆਂ ਸਿਫਤਾਂ ਦੇ ਪੁਲ ਬੰਨਾਂਗੇ। ਜਿਸ ਦਿਨ ਇਹ ਬੰਦਾ ਮੁੱਕ ਗਿਆ, ਜਿਸ ਦਿਨ ਇਹ ਮਰ ਗਿਆ, ਉਸ ਦਿਨ ਕਵਾਂਗੇ ਬੰਦਾ ਬਹੁਤ ਚੰਗਾ ਸੀ, ਸਿੱਖੀ ਦੇ ਲਈ ਸੰਘਰਸ਼ ਬਹੁਤ ਕੀਤਾ, ਬੇਅਦਬੀ ਦੇ ਖਿਲਾਫ ਕਾਨੂੰਨ ਚਾਹੁੰਦਾ ਸੀ, ਯਾਰ ਇਹੋ ਜਿਹੇ ਹੀਰੇ ਸੰਭਾਲਣੇ ਚਾਹੀਦੇ ਆ। ਤੇ ਜਦੋਂ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੀਰੇ ਆ, ਤੇ ਪਹਿਲਾਂ ਕਿਉਂ ਨਹੀਂ ਪਤਾ ਲੱਗਦਾ? ਆਜੋ ਆਪਾਂ ਆਪਦੀ ਅਕਲ ਦੇ ਬੂਹੇ ਖੋਲ੍ਹੀਏ, ਜਿਹੜੇ ਜਿੰਦੇ ਲੱਗੇ ਪਏ ਆ ਇਹਨਾਂ ਨੂੰ ਖੋਲ੍ਹੀਏ, ਤੋੜੀਏ ਤੇ ਫਿਰ ਆਪਾਂ ਅੱਗੇ ਵਧਾਂਗੇ।